ਆਖਿਰ ਕਿਉਂ ਅੱਜ ਦੀ ਉਮਰ ਦੇ ਵਿੱਚ ਸਭ ਤੋਂ ਜ਼ਿਆਦਾ ਮਰੀਜ਼ ਅਧਰੰਗ ਦੇ ਨੇ? ਅਧਰੰਗ ਦਾ ਅਟੈਕ ਕਿਉਂ ਆ ਰਿਹਾ? ਕਿਉਂਕਿ ਕਈ ਲੋਕ ਸੋਚਦੇ ਨੇ ਕਿ ਸ਼ਾਇਦ ਬੀਪੀ ਵਧਣ ਦੇ ਨਾਲ ਜਾਂ ਖੂਨ ਗਾੜਾ ਹੋਣ ਦੇ ਨਾਲ ਹੀ ਅਧਰੰਗ ਦਾ ਅਟੈਕ ਆ ਜਾਂਦਾ, ਜਿਸ ਕਰਕੇ ਪਾਸਾ ਮਾਰਿਆ ਜਾਂਦਾ ਜਾਂ ਕਈ ਵਾਰ ਪੂਰੇ ਸਰੀਰ ਦੇ ਉੱਤੇ ਅਧਰੰਗ ਦੇ ਅਟੈਕ ਦਾ ਅਸਰ ਦੇਖਣ ਨੂੰ ਮਿਲਦਾ। ਪਰ ਤੁਹਾਨੂੰ ਇੱਕ ਹੋਰ ਗੱਲ ਦੱਸਦੇ ਹਾਂ ਕਿ ਆਖਰ ਅਧਰੰਗ ਹੋਣ ਦਾ ਹੋਰ ਇਸ ਤੋਂ ਇਲਾਵਾ ਕਿਹੜਾ ਵੱਡਾ ਕਾਰਨ ਹੈ ਜਿਸ ਤੋਂ ਲੋਕ ਅਣਜਾਣ ਨੇ। ਤਾਂ ਤੁਹਾਨੂੰ ਏਪੀ ਇਲੈਕਟ੍ਰੋ ਹੋਮੋਪੈਥਿਕ ਡਾਕਟਰ ਦੀ ਗੱਲ ਸੁਣਾਉਂਦੇ ਹਾਂ। ਉਹਨਾਂ ਨੇ ਦੱਸਿਆ ਕਿ ਆਖਰ ਵੱਧਦੀ ਉਮਰ ਦੇ ਨਾਲ ਅਧਰੰਗ ਦਾ ਅਟੈਕ ਕਿਉਂ ਆਉਂਦਾ, ਬੀਪੀ ਵਧਣਾ, ਖੂਨ ਗਾੜਾ ਹੋਣਾ, ਇਸ ਤੋਂ ਇਲਾਵਾ ਹੋਰ ਕਿਹੜੇ ਕਾਰਨ ਨੇ ਜਿਸ ਦੇ ਕਰਕੇ ਅਧਰੰਗ ਦਾ ਅਟੈਕ ਹੁੰਦਾ ਹੈ ਜਿਸ ਤੋਂ ਲੋਕ ਅਣਜਾਣ ਨੇ।
ਜੇ ਮੇਰਾ ਬੀਪੀ ਵੱਧਦਾ ਤਾਂ ਮੈਂ ਮੈਡੀਸਨ ਲੈਂਦਾ, ਨਹੀਂ ਮੈਂ ਕਦੇ ਮੈਡੀਸਨ ਲੈਂਦੇ ਹੀ ਨਹੀਂ ਇੱਦਾਂ ਸੀ।
ਠੀਕ ਹੈ।
ਦੇਖੋ, ਇੱਕ ਡਾਕਟਰ ਜੇ ਤੁਹਾਨੂੰ ਦੱਸਦਾ, ਉਹ ਤੁਹਾਡਾ ਭਲਾ ਚਾਹੁੰਦਾ।
ਹੂੰ
ਇਹਦੇ ਵਿੱਚ ਕੀ ਹੁੰਦਾ ਫਿਰ ਕਿ ਵਾਰ-ਵਾਰ ਤੁਹਾਡਾ ਬੀਪੀ ਵਧਣਾ, ਬੀਪੀ ਵਧਣ ਨਾਲ ਕੀ ਹੁੰਦਾ, ਤੁਹਾਡੀਆਂ ਜਿਹੜੀਆਂ ਨਸਾਂ ਨੇ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ, ਮਾਸਪੇਸ਼ੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੇ ਨਾਲ ਤੁਹਾਨੂੰ ਅਧਰੰਗ ਦਾ ਅਟੈਕ ਹੋ ਜਾਂਦਾ। ਇੱਕ ਫਰੂਕੀ ਸਾਹਿਬ, ਜੇ ਸਾਡੇ ਬ੍ਰੇਨ ਦੇ ਵਿੱਚ ਕੋਈ ਕਲੌਟ ਆ ਗਿਆ, ਟਿਊਮਰ ਹੋ ਗਿਆ, ਫੋੜਾ ਹੋ ਗਿਆ, ਜਾਂ ਬ੍ਰੇਨ ਦੇ ਵਿੱਚ ਜਿਵੇਂ ਇਹਦੇ ਲੱਛਣ ਵੀ ਕਈ ਹੁੰਦੇ, ਪਹਿਲਾਂ ਮੈਂ ਲੱਛਣ ਦੱਸ ਦਿੰਦਾ ਤੁਹਾਨੂੰ।
ਠੀਕ ਹੈ। ਜੀ ਜੀ ਜੀ।
ਜਦੋਂ ਤੁਹਾਡੀ ਯਾਦਾਸ਼ਤ ਘਟਣੀ ਸ਼ੁਰੂ ਹੋ ਗਈ, ਮੂੰਹ 'ਚੋਂ ਲਾਲ ਡਿੱਗਣੀ ਸ਼ੁਰੂ ਹੋ ਗਈ, ਤੁਹਾਡਾ ਸਰੀਰ ਤੁਹਾਡਾ ਥੱਕਿਆ ਥੱਕਿਆ ਰਹਿਣ ਲੱਗ ਗਿਆ, ਤੁਹਾਡਾ ਸਰੀਰ ਦੇ ਵਿੱਚ ਅੰਗਾਂ ਦੇ ਵਿੱਚ ਸੁੰਨਪਣ ਆਉਣਾ ਸ਼ੁਰੂ ਹੋ ਗਿਆ, ਤਾਂ ਸਮਝ ਲਓ ਤੁਹਾਨੂੰ ਅਧਰੰਗ ਦੇ ਲੱਛਣ ਦੇਖਣੇ ਸ਼ੁਰੂ ਹੋ ਗਏ। ਤੁਸੀਂ ਮੈਡੀਸਨ ਲੈ ਕੇ ਆਪਣੇ ਟੈਸਟ ਕਰਾ ਕੇ ਉਸ ਚੀਜ਼ ਨੂੰ ਰੋਕ ਸਕਦੇ ਹੋ। ਜੇ
ਮਤਲਬ ਚਾਹੇ ਸਾਡੀਆਂ ਉਂਗਲਾਂ ਹੀ ਸੁੰਨ ਕਿਉਂ ਨਾ ਹੁੰਦੀਆਂ ਹੁਣ, ਖੱਬੇ ਪਾਸੇ ਵਾਲੀਆਂ ਜਾਂ ਸੱਜੇ ਪਾਸੇ ਵਾਲੀਆਂ।
ਜੀ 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 ਉਂਗਲਾਂ ਸੁੱਜ ਹੋ ਗਈਆਂ, ਬਾਂਹ ਸੁੰਨ ਹੋ ਗਈਆਂ, ਬਾਂਹ ਸੁੰਨ ਹੋ ਗਈ, ਜਾਂ ਲੱਤਾਂ 'ਚ ਸੁੰਨਪਨ ਆ ਗਿਆ, ਜਾਂ ਆਪਾਂ ਕਹਿੰਦੇ ਨੇ ਕਈ ਵਾਰ ਜੀ ਮੇਰੀਆਂ ਨਸਾਂ ਲੱਗਦੀਆਂ ਨੇ ਮੈਨੂੰ ਟਾਈਟ ਟਾਈਟ ਜਿਹੀਆਂ ਹੋ ਗਈਆਂ, ਨਸਾਂ ਦੇ ਵਿੱਚ ਜਾਨ ਜੀ ਨਹੀਂ ਹੈਗੀ, ਮੇਰੀਆਂ ਦਰਦ ਕਰਦੀਆਂ ਨੇ, ਤਾਂ ਤੁਹਾਨੂੰ ਤੁਰੰਤ ਆਪਣੇ ਡਾਕਟਰ ਨੂੰ ਮਿਲਣਾ ਚਾਹੀਦਾ। ਡਾਕਟਰ ਨੂੰ ਮਿਲ ਕੇ ਟੈਸਟ ਵਗੈਰਾ ਕਰਾ ਕੇ ਆਪਣਾ ਇਲਾਜ ਸ਼ੁਰੂ ਕਰਨਾ ਚਾਹੀਦਾ। ਫਰੂਕੀ ਸਾਹਿਬ, ਇੱਕ ਇੱਥੇ ਹੁਣ ਮੈਂ ਹੋਰ ਚੀਜ਼ ਦੱਸਣੀ ਚਾਹੁੰਦਾ, ਹੋ ਸਕਦਾ ਬਹੁਤ ਲੋਕਾਂ ਨੂੰ ਨਾ ਪਤਾ ਹੋਵੇ। ਜੇ ਤੁਹਾਡੇ ਇੱਧਰਲੀ ਸਾਈਡ ਕਲੌਟ ਆ ਗਿਆ, ਇੱਧਰਲੀ ਸਾਈਡ ਦਾ ਬ੍ਰੇਨ ਦੀ ਕੋਈ ਪ੍ਰੋਬਲਮ ਆ ਗਈ, ਤਾਂ ਤੁਹਾਨੂੰ ਅਧਰੰਗ ਦਾ ਅਟੈਕ, ਤੁਹਾਨੂੰ ਜੇ ਸੱਜੇ ਪਾਸੇ ਬ੍ਰੇਨ 'ਚ ਕੋਈ ਪ੍ਰੋਬਲਮ ਆਈ ਤਾਂ ਖੱਬੇ ਪਾਸੇ ਅਟੈਕ ਹੋਣਾ।
ਠੀਕ ਹੈ।
ਖੱਬੇ ਪਾਸੇ ਦੀ ਲੱਤ ਖੜੂ, ਖੱਬੇ ਪਾਸੇ ਦਾ ਦੀ ਬਾਂਹ ਖੜੂਗੀ, ਖੱਬੇ ਪਾਸੇ ਮੂੰਹ ਵਿੰਗਾ ਹੋਊਗਾ। ਜੇ ਤਾਂ ਇਹ ਉਲਟ, ਜਾਣੀ ਜੇ ਇੱਧਰਲੇ ਪਾਸੇ ਆ ਤਾਂ ਇੱਧਰਲੇ ਪਾਸੇ ਹੋਣਾ, ਜੇ ਇੱਧਰ ਹੋਇਆ ਤਾਂ ਇੱਧਰ ਹੋਣਾ, ਅਲੱਗ ਹੋਣਾ, ਉਲਟ ਹੋਣਾ ਇਹ। ਜੇ ਤੁਹਾਨੂੰ ਇੱਦਾਂ ਦੀ ਪ੍ਰੋਬਲਮਸ ਆਉਂਦੀ ਆ ਤਾਂ ਤੁਸੀਂ ਤੁਰੰਤ ਆਪਣੇ ਡਾਕਟਰ ਨੂੰ ਮਿਲ ਕੇ ਡਾਕਟਰ ਨੂੰ ਮਿਲ ਕੇ ਸਲਾਹ ਕਰਕੇ ਤੁਸੀਂ ਉਹਦਾ ਜੇ ਤੁਰੰਤ ਇਲਾਜ ਕ- ਲੈਂਦੇ ਹੋ, ਟਰੀਟਮੈਂਟ ਲੈਂਦੇ ਹੋ, ਤਾਂ ਤੁਸੀਂ ਬਹੁਤ ਜਲਦੀ ਠੀਕ ਹੋ ਜਾਂਦੇ ਹੋ। ਨਹੀਂ ਤਾਂ ਇਹ ਅੱਗੇ ਦੀ ਅੱਗੇ ਨਸਾਂ ਵੀਕ ਹੁੰਦੀਆਂ ਜਾਂਦੀਆਂ ਨੇ, ਕਮਜ਼ੋਰ ਹੁੰਦੀਆਂ ਜਾਂਦੀਆਂ ਨੇ, ਨਸਾਂ ਦੇ ਵਿੱਚ ਤੇ ਥੱਬੇ ਬਣਨੇ ਸ਼ੁਰੂ ਹੋ ਜਾਂਦੇ ਨੇ, ਕਲੌਟ ਬਣਨੇ ਸ਼ੁਰੂ ਹੋ ਜਾਂਦੇ ਨੇ ਖੂਨ ਦੇ, ਤੇ ਜਿਹੜਾ ਸਰਕੂਲੇਸ਼ਨ ਘੱਟ ਜਾਂਦਾ ਤੇ ਤੁਸੀਂ ਬੈੱਡ ਤੇ ਪੈ ਜਾਂਦੇ ਹੋ। ਇਹਦੇ ਵਿੱਚ ਫਰੂਕੀ ਸਾਹਿਬ ਇੱਕ ਹੋਰ ਆ, ਇਹਦੇ ਵਿੱਚ ਮੇਰੇ ਕੋਲ ਪੇਸ਼ੈਂਟ ਹੁੰਦੇ ਨੇ, ਕਹਿੰਦੇ ਨਹੀਂ ਫੈਟੀ ਲੀਵਰ ਸਾਰਿਆਂ ਦਾ ਹੁੰਦਾ।
ਹੂੰ
ਸਭ ਤੋਂ ਵੱਡਾ ਕਾਰਨ ਇੱਥੇ ਅੱਜ ਅਧਰੰਗ ਦਾ ਫੈਟੀ ਲੀਵਰ ਬਣ ਚੁੱਕਿਆ। ਜੇ ਤੁਹਾਡਾ ਫੈਟੀ ਲੀਵਰ ਆ, ਤੁਹਾਡਾ ਕੋਲੇਸਟ੍ਰੋਲ ਵਧਣਾ, ਕੋਲੇਸਟ੍ਰੋਲ ਵੱਧ ਗਿਆ ਤੁਹਾਡਾ, ਉਹਦੇ ਨਾਲ ਖੂਨ ਗਾੜਾ ਹੁੰਦਾ, ਉਹਦੇ ਨਾਲ ਤੁਹਾਡੇ ਜਿਹੜੇ ਜਦੋਂ ਬੈਡ ਕੋਲੇਸਟ੍ਰੋਲ ਵੱਧਦਾ, ਗੁੱਡ ਕੋਲੇਸਟ੍ਰੋਲ ਘੱਟ ਜਾਂਦਾ, ਤਾਂ ਬੈਡ ਕੋਲੇਸਟ੍ਰੋਲ ਵਧਣ ਨਾਲ ਤੁਹਾਡੀਆਂ ਨਸਾਂ ਦੇ ਵਿੱਚ ਖੂਨ ਦੇ ਧੱਬੇ ਜੰਮਣੇ ਸ਼ੁਰੂ ਹੋ ਜਾਂਦੇ ਨੇ, ਖੂਨ ਗਾੜਾ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਨਾਲ ਤੁਹਾਡੀਆਂ ਨਸਾਂ ਬਲੌਕੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ। ਬਲੌਕੇਜ ਹੋਣ ਨਾਲ ਫਰੂਕੀ ਸਾਹਿਬ ਇਕੱਲਾ ਹਾਰਟ ਨਹੀਂ, ਤੁਹਾਨੂੰ ਪੈਰਾਲਾਈਜ਼ ਵੀ ਹੋ ਸਕਦਾ। ਪੈਰਾਲਾਈਜ਼ ਹੋਣ ਨਾਲ ਤੁਹਾਨੂੰ ਬਾਕੀ ਦੋਸਤੋ ਤੁਹਾਨੂੰ ਪਤਾ ਹੀ ਆ, ਅੱਗੇ ਲੋਕਾਂ ਨੂੰ ਵੀ ਪਤਾ ਕੀ ਹੁੰਦਾ। ਫਿਰ ਬੈੱਡ ਤੇ ਪੈ ਗਏ, ਫਿਰ ਅਸੀਂ ਚੱਕ ਕੇ ਕਹਿੰਦੇ ਹਾਂ ਜੀ ਤੁਰ ਨਹੀਂ ਹੁੰਦਾ, ਮੰਜੇ ਤੇ ਅਸੀਂ ਲੈ ਕੇ ਜਾਂਦੇ ਹਾਂ ਕਦੇ ਕਿਸੇ vaid ਕੋਲੇ, ਕਦੇ ਕਿਸੇ ਡਾਕਟਰ ਕੋਲੇ, ਕਿਸੇ, ਸਾਰੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਜੀ, ਖੱਜਲ ਖੁਆਰ ਹੋ ਜਾਂਦਾ ਬੰਦਾ।
ਹੂੰ ਹੂੰ ਸਾਰੀ ਦੀ ਜ਼ਿੰਦਗੀ ਪਰਿਵਾਰ ਦੀ ਖੱਜਲ ਖੁਆਰ ਹੋ ਜਾਂਦੇ ਨੇ। ਹੂੰ
ਇਹਦੇ ਨਾਲ ਜੇ ਤੁਹਾਡਾ ਬੀ ਪੀ ਵੱਧਦਾ, ਤੁਹਾਨੂੰ ਤੁਹਾਡਾ ਲੀਵਰ ਖਰਾਬ ਆ, ਤੁਹਾਨੂੰ ਸ਼ੂਗਰ ਆ, ਤੁਹਾਨੂੰ ਯਾਦਾਸ਼ਤ ਘੱਟ ਆ, ਤਾਂ ਤੁਹਾਨੂੰ ਤੁਰੰਤ ਜਾ ਕੇ ਆਪਣੇ ਡਾਕਟਰ ਨੂੰ ਸਲਾਹ ਮਿਲ ਕੇ ਟੈਸਟ ਕਰਵਾ ਕੇ ਉਹਨਾਂ ਤੋਂ ਮੈਡੀਸਨ ਸ਼ੁਰੂ ਕਰਨੀ ਚਾਹੀਦੀ ਆ।
ਜੀ ਜੀ ਜੀ।
ਸੋ ਜੇਕਰ ਤੁਸੀਂ ਵੀ ਬੀਪੀ ਦੇ ਮਰੀਜ਼ ਹੋ ਜਾਂ ਫਿਰ ਤੁਹਾਡਾ ਖੂਨ ਗਾੜਾ ਹੁੰਦਾ, ਇਸ ਤੋਂ ਇਲਾਵਾ ਜੋ ਡਾਕਟਰ ਨੇ ਦੱਸਿਆ ਕਿ ਹੋਰ ਕਿਹੜੇ ਕਾਰਨਾਂ ਕਰਕੇ ਤੁਹਾਨੂੰ ਅਧਰੰਗ ਦਾ ਅਟੈਕ ਆ ਸਕਦਾ ਹੈ, ਤਾਂ ਇਸ ਦੀ ਤੁਰੰਤ ਜਾਂਚ ਕਰਵਾਉਣੀ ਚਾਹੀਦੀ ਹੈ।